ਬਈ ਆ ਡਿੱਗੀ ਬੱਸ ਫਰੀਦਕੋਟ ਆਪਣੇ, ਬੰਦੇ ਬਹੁਤ ਮਾਰੇ ਬਈ, ਬੱਸ ਡਿੱਗ ਪਈ ਆ ਵਿੱਚ।
ਪ੍ਰਾਈਵੇਟ ਬੱਸ ਦੇ ਵਿੱਚ ਸਵਾਰ ਲੋਕਾਂ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਬੱਸ ਜਾ ਕੇ ਇੱਕ ਵੱਡੇ ਨਾਲੇ ਦੇ ਵਿੱਚ ਡਿੱਗ ਗਈ। ਦੱਸਦੇ ਕਿ ਵੱਡਾ ਭਿਆਨਕ ਹਾਦਸਾ ਵਾਪਰਿਆ ਫਰੀਦਕੋਟ ਦੇ ਵਿੱਚ। ਦੱਸਦੇ ਕਿ ਅਬੋਹਰ ਤੋਂ ਅੰਮ੍ਰਿਤਸਰ ਨੂੰ ਪ੍ਰਾਈਵੇਟ ਬੱਸ ਜਾ ਰਹੀ ਸੀ, ਜਿਸ ਦੇ ਵਿੱਚ ਕਰੀਬ ਪੰਜਾਹ ਸਵਾਰੀਆਂ ਸਵਾਰ ਸੀ। ਦੱਸਿਆ ਜਾ ਰਿਹਾ ਕਿ ਸਿੱਧਾ ਜਾ ਕੇ ਇੱਕ ਨਾਲੇ ਦੇ ਵਿੱਚ ਡਿੱਗ ਜਾਂਦੀ ਹੈ। ਟਰੱਕ ਦੇ ਨਾਲ ਵੱਜਣ ਕਰਕੇ ਇਹ ਬੱਸ ਵੱਡੇ ਨਾਲੇ ਦੇ ਵਿੱਚ ਡਿੱਗਦੀ ਹੈ। ਹੁਣ ਤੱਕ ਦੱਸਿਆ ਜਾ ਰਿਹਾ ਕਿ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਕਰੀਬ ਪੰਜਾਹ ਲੋਕ ਇਸ ਬੱਸ ਦੇ ਵਿੱਚ ਸਵਾਰ ਸੀ, ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ੀਸ਼ੇ ਤੋੜ ਕੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਰੀਦਕੋਟ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਕਿ ਟਰੱਕ ਦੇ ਵਿੱਚ ਵੱਜਣ ਦੇ ਕਰਕੇ ਇਹ ਬੱਸ ਸਿੱਧੀ ਜਾ ਕੇ ਨਾਲੇ ਦੇ ਵਿੱਚ ਡਿੱਗੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਬੱਸ ਦੀ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀ। ਓਵਰਟੇਕ ਕਰਦੇ ਸਮੇਂ ਬੱਸ ਦਾ ਸੰਤੁਲਨ ਵਿਗੜਿਆ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਵਾਪਰਿਆ ਹੈ।
ਬਈ ਆ ਡਿੱਗੀ ਬੱਸ ਫਰੀਦਕੋਟ ਆਪਣੇ।
ਵਿੱਚ ਬੰਦੇ ਹੋਣਗੇ ਯਾਰ।
ਹਾਂ, ਬੰਦੇ ਹੈਗੇ ਵਿੱਚ, ਬੰਦੇ ਹੈਗੇ ਆ ਬਈ। ਬੰਦੇ ਬਹੁਤ ਮਾਰੇ ਬਈ, ਬੱਸ ਡਿੱਗ ਪਈ ਆ ਵਿੱਚ। ਆ ਫਰੀਦਕੋਟ ਮਾਈ ਗੋਦੜੀ ਕੱਸੀ ਦੇ ਵਿੱਚ ਦੀਪ ਵਾਲੀ ਬੱਸ।
ਕਿਵੇਂ? ਹਾਂ, ਮਾਈ ਗੋਲੀ ਦੇ ਗਰੁੱਪ ਚ ਪਾ ਦਿਓ ਯਾਰ ਇੱਥੇ। ਤੁਸੀਂ ਮਾਈ ਗੋਲੀ ਤੋਂ ਹੀ ਆ? ਪਾ ਦੇ, ਪਾ ਦੇ ਮੇਰੇ ਵੀਰ।
ਦੱਸਦੀ ਕਿ ਅਬੋਹਰ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ ਇਹ ਬੱਸ। ਪੰਜਾਹ ਦੇ ਕਰੀਬ ਲੋਕ ਇਸ ਬੱਸ ਦੇ ਵਿੱਚ ਸਵਾਰ ਸੀ। ਹੁਣ ਤੱਕ ਦੱਸਿਆ ਜਾ ਰਿਹਾ ਪੰਜ ਮੌਤਾਂ ਹੋ ਚੁੱਕੀਆਂ ਨੇ, ਕਈ ਲੋਕ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਜਾ ਰਿਹਾ ਹੈ ਅਤੇ ਸ਼ੀਸ਼ੇ ਤੋੜ ਕੇ ਲੋਕਾਂ ਦੀ ਜਾਨ ਵੀ ਬਚਾਈ ਜਾ ਰਹੀ ਹੈ। Bureau report, Punjabi Lok channel.